ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ? I hope ਸਾਰੇ ਠੀਕ ਠਾਕ ਵਧੀਆ ਹੋਵੋਗੇ। ਕਰਦੇ ਹਾਂ ਅੱਜ ਦੇ ਦਿਨ ਤੇ ਵਲੌਗ ਦੀ ਸ਼ੁਰੂਆਤ। ਕੱਲ ਮਿਸਤਰੀਆਂ ਨੇ ਮਮਟੀ ਦੀ ਢਾਹ ਢੋਈ ਕਰਤੀ ਸੀ, ਜਿਹੜਾ ਮਟੀਰੀਅਲ ਇੱਥੇ ਡਿੱਗਿਆ ਸੀਗਾ ਉੱਪਰੋਂ ਇੱਟਾਂ ਵਗੈਰਾ ਜਾਂ ਸੀਮੈਂਟ ਦੇ ਟੋਟੇ, ਉਹ ਸਾਰੇ ਚੱਕਤੇ ਸੀਗੇ। ਤੇ ਅੱਜ ਦੇ ਕੰਮ ਦੀ ਤਿਆਰੀ ਕਰਕੇ ਕੱਲ ਰੱਖ ਗਏ ਸੀਗੇ, ਇੱਟਾਂ ਵਗੈਰਾ ਚੜ੍ਹਾਤੀਆਂ ਤੇ ਨਾਲ ਬਰੇਤੀ ਸੀਮੈਂਟ ਥੱਲੋਂ ਅੱਜ ਚੱਕ ਲੈਣਾ, ਕਿਉਂਕਿ ਨਹੀਂ ਉਹ ਤੇਲ ਪੈ ਕੇ ਖਰਾਬ ਹੋ ਜਾਣਾ ਸੀਗਾ। ਤੇ ਅੱਜ ਇਸ ਮਮਟੀ ਨੂੰ ਬਣਾਉਣ ਦੀ ਤਿਆਰੀ ਸ਼ੁਰੂ ਕਰਨਗੇ। ਮਿਸਤਰੀ ਨੂੰ ਇੱਕ ਪਰਨਾਲੇ ਵਾਲੀ ਪਾਈਪ ਲਿਆ ਕੇ ਦੇਣੀ ਹੈਗੀ, ਜਿਹੜੀ ਤਿੰਨ ਇੰਚੀ ਉੱਪਰੋਂ ਪਾਣੀ ਵਾਸਤੇ ਪਾਉਣੀ ਹੈਗੀ, ਛੱਤ ਦਾ ਪਾਣੀ ਜਿਹਦੇ ਨਾਲ ਥੱਲੇ ਆ ਜਾਇਆ ਕਰੂਗਾ। ਤੇ ਇੱਕ ਉਹਨੂੰ ਮਿਸਤਰੀ ਨੂੰ ਵਿੰਡੋ ਲਿਆ ਕੇ ਦੇਣੀ ਹੈਗੀ। ਮਿਸਤਰੀ ਇਹ ਕਹਿੰਦਾ ਸੀਗਾ, ਕਹਿੰਦਾ ਜਾਂ ਤਾਂ ਇੱਧਰਲੇ ਪਾਸੇ ਲਾ ਦਿਆਂਗੇ ਜਾਂ ਪਰਲੇ ਪਾਸੇ ਲਾ ਦਿਆਂਗੇ, ਜਿਹਦੇ ਨਾਲ ਮਮਟੀ ਹਵਾਦਾਰ ਤੇ ਰੌਸ਼ਨੀ ਵਾਲੀ ਰਹੂਗੀ, ਬਾਹਲਾ ਕੋਈ ਹਨੇਰਾ ਜਿਹਾ ਨਹੀਂ ਹੋਊਗਾ। ਪਲੰਬਰ ਨੂੰ ਵੀ ਫੋਨ ਕਰਨਾ ਹੈਗਾ, ਜਿਹੜੀ ਟੈਂਕੀ ਉਧਰਲੇ ਪਾਸੇ ਜੋੜ ਚਾਹੁੰਦਾ ਹੈ ਜਿੱਥੇ ਢੋਲ ਰੱਖਿਆ ਹੋਇਆ ਹੈਗਾ, ਉਹ ਵੀ ਜੋੜ ਨਵਾਂ ਲਵਾਉਣਾ, ਕਿਉਂਕਿ ਉੱਥੇ ਤੁਪਕਾ ਤੁਪਕਾ ਪਾਣੀ ਦਾ ਡਿੱਗੀ ਜਾਂਦਾ ਹੈਗਾ, ਜਿਹਦੇ ਨਾਲ ਪਲਾਸਟਰ ਖਰਾਬ ਹੋਈ ਜਾਂਦਾ ਹੈਗਾ। ਇਹ ਛੱਤ ਦੇ ਉੱਤੇ ਜਿਹੜਾ ਮਿਸਤਰੀਆਂ ਨੇ ਘੋਲੂਆ ਪਾਉਣਾ ਹੈਗਾ, ਲੈਚੀ ਮਿਸਤਰੀ, ਉਹਨੂੰ ਵੀ ਫੋਨ ਕਰਕੇ ਪੁੱਛਣਾ ਹੈਗਾ ਵੀ ਕਦੋਂ ਤੱਕ ਘੋਲੂਆ ਪਾਉਣਾ ਆਉਣਾ ਹੈਗਾ, ਕਿਉਂਕਿ ਉਹਨਾਂ ਨੂੰ ਕੋਈ ਮੈਡੀਕਲ ਐਮਰਜੈਂਸੀ ਸੀਗੀ, ਤਾਂ ਕਰਕੇ ਉਹ ਕੁਝ ਦਿਨਾਂ ਦੀ ਛੁੱਟੀ ਤੇ ਚੱਲ ਰਹੇ ਸੀਗੇ। ਮੌਸਮ ਕਈ ਦਿਨਾਂ ਤੋਂ ਸਾਫ਼ ਚੱਲੀ ਜਾਂਦਾ ਹੈਗਾ, ਹਵਾ ਚੱਲ ਪੈਂਦੀ ਜਿਹਦੇ ਕਰਕੇ ਠੰਡ ਹੋ ਜਾਂਦੀ ਹੈਗੀ, ਪਰ ਧੁੰਦ ਕੰਨੀਓ ਬਚਾਅ ਹੈਗਾ। ਤੇ ਬਾਕੀ ਸੂਰਜ ਵਧੀਆ ਨਿਕਲ ਆਉਂਦਾ ਹੈਗਾ, ਤਾਂ ਕਰਕੇ ਧੁੱਪ ਵਧੀਆ ਲੱਗ ਜਾਂਦੀ ਹੈਗੀ ਦਿਨੇ। ਮਿਸਤਰੀਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਆਪਣੇ ਉੱਪਰਲੇ ਕੰਮ ਨਿਬੇੜ ਲਈਏ, ਜਿਹੜੇ ਪਿੰਡ ਵਾਲੇ ਦੁੱਧ ਬਾਅਦ ਪਾ ਕੇ ਆਉਣਾ ਹੈਗਾ, ਤੇ ਆ ਕੇ ਫਿਰ ਦੇਖਦੇ ਹਾਂ ਮਿਸਤਰੀ ਕੰਮ ਦੀ ਕੀ ਵਿਉਂਤਬੰਦੀ ਬਣਾਉਂਦੇ ਨੇ। ਉਂਗਲਾਂ ਦਾ ਨਹੁੰ ਵਿੱਚ ਖੁੱਭ ਜਾਂਦਾ ਸੀਗਾ, ਕੱਲ ਮੈਂ ਕੱਟਤਾ, ਥੋੜਾ ਜਿਹਾ ਵੱਧ ਕੱਟਿਆ ਗਿਆ ਤੇ ਹੁਣ ਇਹ ਦੁਖੀ ਜਾਂਦਾ ਹੈਗਾ, ਪੈਰ ਵੀ ਮਸਾਂ ਧਰਿਆ ਜਾਂਦਾ, ਜੇ ਵੀ ਬਚਾ ਕੇ ਰੱਖਣਾ ਪਊਗਾ ਠੋਕਰ ਜਾਂ ਇੱਟ ਵਗੈਰਾ ਤੋਂ। ਮਿਸਤਰੀਆਂ ਨੇ ਆ ਕੇ ਆਪਦਾ ਕੰਮ ਚਲਾ ਲਿਆ ਸੀਗਾ ਤੇ ਬਿੰਦਰ ਥੱਲੇ ਜਿਹੜਾ ਕੱਲ ਪਸ਼ੂਆਂ ਵਾਸਤੇ ਦਾਣਾ ਲਿਆਂਦਾ ਸੀਗਾ, ਰੇੜੇ 'ਚ ਬੋਰੀਆਂ ਪਈਆਂ ਸੀਗੀਆਂ, ਉਹ ਡੈਡੀ ਨਾਲ ਲਹਾਈ ਜਾਂਦਾ ਹੈਗਾ। ਤੇ ਮੈਂ ਮਿਸਤਰੀ ਨੂੰ ਮਸਾਲਾ ਵਗੈਰਾ ਫੜਾਈ ਜਾਂਦਾ ਸੀਗਾ। ਮਿਸਤਰੀ ਝਿਰੀ ਵਾਲਾ ਥਾਂ ਛੱਡੀ ਜਾਂਦਾ ਹੈਗਾ, ਜਿਹੜਾ ਇੱਥੋਂ ਦੀ ਪਾਈਪ ਪਾਉਣਾ ਹੈਗਾ ਪਰਨਾਲੇ ਵਾਲਾ ਤਾਹਾਂ, ਜਿਹੜਾ ਉੱਪਰੋਂ ਮੀਂਹ ਵਗੈਰਾ ਦਾ ਪਾਣੀ ਮਮਟੀ ਦਾ ਥੱਲੇ ਆਇਆ ਕਰੂਗਾ। ਤੇ ਇਹ ਤੋਂ ਬਾਅਦ ਇੱਧਰਲੇ ਪਾਸੇ ਆਹ ਕੰਧ ਵਿਚਾਲੇ ਛੱਡਣਗੇ ਹਲੇ, ਕਿਉਂਕਿ ਇਹਦੀ ਵਿੰਡੋ ਹਲੇ ਆਪਾਂ ਲੈ ਕੇ ਆਉਣੀ ਹੈਗੀ, ਆਹ ਕੰਧ ਕੱਢਣ ਲੱਗਣਗੇ। ਬਾਕੀ ਸਮਾਨ ਵਗੈਰਾ ਸਾਰਾ ਰੈਡੀ ਹੈਗਾ, ਮਸਾਲਾ ਵਗੈਰਾ ਸਾਰਾ ਧਰਿਆ ਪਿਆ ਹੈਗਾ ਤੇ ਬਾ ਕੰਮ ਚੱਲੀ ਜਾਂਦਾ ਹੈਗਾ। ਹੁਣ ਹੁਣ ਵਿਉਂਤ ਬਣਾ ਰਹੇ ਸੀਗੇ ਵੀ ਇੱਕ ਤਾਂ ਜਿਹੜੀ ਇੱਥੇ ਵਿੰਡੋ ਲਾਉਣੀ ਹੈਗੀ ਉਹ ਧਨੌਲਿਓਂ ਕੋਈ ਦੇਖ ਕੇ, ਸ ਮਿਸਤਰੀ ਕਹਿੰਦਾ ਸੈਕਿੰਡ ਹੈਂਡ ਲਾ ਦਿਓ ਕੋਈ ਵਧੀਆ, ਜੇ ਵਧੀਆ ਮਿਲਦੀ ਹੈਗੀ। ਇੱਕ ਜਿਹੜੀ ਪੌੜੀਆਂ ਦੇ ਨਾਲ ਨਾਲ ਰੇਲਿੰਗ ਲਾਉਣੀ ਹੈਗੀ, ਉਹ ਵੀ ਪਈ ਮੈਂ ਦੇਖ ਕੇ ਆਇਆ ਸੀਗਾ, ਮੇਰੀ ਨਿਗਾਹ 'ਚ ਪਈ ਹੈਗੀ। ਹੁਣ ਧਨੌਲੇ ਦੇਖਦੇ ਆਂਗੇ, ਪੀਟਰ ਜਿਹੜਾ ਲੈ ਜਾਂਗੇ ਹਰਦੀਪ ਦਾ। ਤੇ ਨਾਲੇ ਮੈਂ ਮਿਸਤਰੀ ਨੂੰ ਪੁੱਛਿਆ ਸੀ, ਮੈਂ ਥੱਲੇ ਸੀਮੈਂਟ ਦੀਆਂ ਬੋਰੀਆਂ ਦੇਖ ਕੇ ਦੱਸ ਦੇ, ਜੇ ਕੋਈ ਪੰਜ ਚਾਰ ਬੋਰੀਆਂ ਲੈ ਕੇ ਆਉਣੀਆਂ ਹੋਈਆਂ ਤਾਂ ਉਹ ਵੀ ਲਿਆਉਂਗਾ, ਹੁਣ ਗੇੜਾ ਤਾਂ ਲੱਗੂਗਾ ਹੀ। ਤੇ ਨਾਲ ਜਦੋਂ ਹੁਣ ਦੁਬਾਰੇ ਸੀਮੈਂਟ ਦੀ ਲੋੜ ਪਊਗੀ ਉਦੋਂ ਬਰੇਤੀ ਵਾਲੀ ਟਰਾਲੀ ਦੇ ਨਾਲ ਹੀ ਆ ਜਾਣਗੀਆਂ, ਕਿਉਂਕਿ ਵੈਸੇ ਵੀ ਲੋੜ ਪਊਗੀ ਪਊਗੀ ਹੁਣ। ਹਾਂਜੀ ਮਿਸਤਰੀ ਜੀ, ਕੀ ਬਣਿਆ ਸੀਮੈਂਟ ਦਾ? ਕਿੰਨੀਆਂ ਬੋਰੀਆਂ?
ਪਿਆ ਜੀ, ਪੰਦਰਾਂ ਬੋਰੀਆਂ ਪਈਆਂ ਨੇ।
ਪੰਦਰਾਂ ਪਈਆਂ ਐ, ਫਿਰ ਤਾਂ ਲੋੜ ਨਹੀਂ ਹੈਗੀ। ਕੋਈ ਹੋਰ ਲੈਟਰਨ ਪਾਟਰਨ ਲੈ ਕੇ ਆਉਣਾ ਹੋਵੇ ਮੈਨੂੰ ਦੱਸ ਦਿਓ, ਕੋਈ ਚਾਹ ਗੁੜ ਲੈਟਰਨ ਕੁਛ ਵੀ ਉਹ ਆਪਾਂ ਲੈ ਆਵਾਂਗੇ। ਹੁਣ ਪੀਟਰ ਤਾਂ ਲੈ ਕੇ ਜਾਵਾਂਗੇ। ਹੈਂ, ਹਰਦੀਪ ਦਾ ਪੀਟਰ ਜਿਹੜਾ ਲੈ ਕੇ ਮੈਂ ਤੇ ਰਾਜਾ ਸਮਾਨ ਲੈਣ ਆਏ ਸੀਗੇ ਧਨੌਲੇ। ਇੱਕ ਤਾਂ ਮੋਰੀ ਲੈਣੀ ਸੀਗੀ ਪੁਰਾਣੀ ਜਿਹੜੀ ਉੱਪਰਲੇ ਪਾਸੇ ਮਾਮੜੀ ਚਲਾਉਣੀ ਆ, ਤੇ ਇੱਕ ਪੈਪ ਲਾਉਣਾ ਸੀਗਾ ਜਿਹੜਾ ਮਿਸਤਰੀ ਨੇ ਤਾਹਾਂ ਤੋਂ ਮਾਮਟੀ ਦਾ ਜਿਹੜਾ ਪਾਣੀ ਆਊਗਾ ਉਹ 'ਚ ਪਾਉਣ ਵਾਸਤੇ ਮੰਗਾਇਆ ਸੀਗਾ। ਇੱਕ ਇਹਦੀ ਐਲਬੋ ਰਹੇਗੀ ਤੇ ਇੱਕ ਪੌੜੀ ਵਾਸਤੇ ਪੁਰਾਣੀ ਰੇਲਿੰਗ ਦੇਖੀ ਸੀਗੀ, ਉਹ ਜਾ ਕੇ ਚੈੱਕ ਕਰ ਦਿਆਂਗੇ ਵੀ ਲੈਣ ਜੋਗਰੀ ਹੈਗੀ ਆ ਕਿ ਹੈ ਨਹੀਂ ਗੀ। ਟ੍ਰੈਫਿਕ ਸਾਡੇ ਵਾਲੇ ਰੋਡ ਤੇ ਬਹੁਤ ਆ, ਇੱਕ ਸਾਡਾ ਰੇੜਾ ਵੀ ਬਬਲਿੰਗ ਜੀ ਕਰਦਾ, ਮਤਲਬ ਕੰਬਣ ਲੱਗ ਜਾਂਦਾ ਤੁਰਿਆ ਜਾਂਦਾ, ਤਾਂ ਕਰਕੇ ਹੌਲੀ ਹੌਲੀ ਜਾ ਰਹੇ ਹੈਗੇ। ਇੱਕ ਤਾਂ ਇਹਦੀ ਬਬਲਿੰਗ ਤੋਂ ਡਰ ਲੱਗਦਾ ਹੈਗਾ, ਇੱਕ ਸਾਡੇ ਕੋਲੇ ਸ਼ੀਸ਼ੇ ਨੇ, ਆਏ ਆ ਵੀ ਕਿਤੇ ਊਂ ਨਾ ਬੁੜਕ ਕੇ ਟੁੱਟ ਜਾਣਾ। ਪਹਿਲਾਂ ਵੀ ਹੌਲੀ ਹੌਲੀ ਆਏ ਸੀ, ਹੁਣ ਵੀ ਹੌਲੀ ਹੌਲੀ ਜਾਣਾ ਪਊਗਾ। ਨਾਮ ਵਾਲਾ ਪੌਣਾ ਘੰਟਾ ਸਾਨੂੰ ਰਾਹ ਰਾਹ ਚ ਲਾ ਗਿਆ ਤੇ ਕੁਛ ਕੁ ਉਹ ਬੰਦੇ ਨੇ ਟਾਈਮ ਲਵਾਤਾ ਜਿਹੜੇ ਨੇ ਸਮਾਨ ਲਵਾਇਆ ਹੈਗਾ। ਪਹਿਲਾਂ ਧਨੌਲੇ ਦੇ ਇੱਕ ਪਾਸੇ ਲੈ ਕੇ ਆਇਆ, ਹੁਣ ਧਨੌਲੇ ਦੀ ਦੂਜੀ ਫਿਰਨੀ ਤੇ ਜਾਣਾ। ਬਸ ਐਂ ਲੋਟ ਹੈਗਾ ਵੀ ਇੱਧਰ ਦੀ ਆ ਕੇ ਸਮਾਨ ਚੱਕ ਕੇ ਪਰਲੇ ਪਾਸੇ ਦੀ ਬਾਹਰ ਦੀ ਬਾਹਰ ਪਿੰਡ ਨੂੰ ਲੰਘ ਜਾਂਗੇ, ਹੋਰ ਕੋਈ ਕੰਮ ਨਹੀਂ ਹੈਗਾ। ਬਾਜ਼ਾਰ 'ਚ ਅਸੀਂ ਵੜਨਾ ਨਹੀਂ ਹੈਗਾ ਹੁਣ। ਰੋਡ ਤੇ ਇੱਕ ਤਾਂ ਟ੍ਰੈਫਿਕ ਵੱਧ ਹੈਗੀ, ਇੱਕ ਲੋਕ ਆਮ ਤੁਰੇ ਫਿਰਦੇ ਨੇ, ਤਾਂ ਕਰਕੇ ਰਾਜੇ ਨੇ ਪਾਈਪ ਦਾ ਪਾਸਾ ਬਦਲਤਾ, ਪਰਲੇ ਪਾਸੇ ਆਪ ਹੋ ਗਿਆ, ਉਰਲੇ ਪਾਸੇ ਪਾਈਪ ਕਰਤਾ। ਪਹਿਲਾਂ ਪਾਈਪ ਪਰਲੇ ਪਾਸੇ ਸੀਗਾ, ਪਹਿਲਾਂ ਐਂ ਡਰ ਸੀਗਾ ਵੀ ਕਿਸੇ ਦੇ ਵਿੱਚ ਨਾ ਵੱਜੇ ਪਾਈਪ, ਕਿਤੇ ਮਾੜਾ ਮੋਟਾ ਰੁੜ ਜੇ ਪਰਲੇ ਪਾਸੇ ਨੂੰ ਵਗ ਜੇ ਪਾਈਪ। ਰਾਹ ਦੇ ਵਿੱਚ ਆਉਂਦੇ ਆਉਂਦੇ ਆ ਰੇਲਿੰਗ ਦਾ ਸੌਦਾ ਹੋ ਗਿਆ ਇੱਕ ਕਬਾੜੀਏ ਨਾਲ, ਇਹ ਵੀ ਲੈ ਲਈ ਤੇ ਇਹਦੇ ਰੰਗ ਵਗੈਰਾ ਕਰਾ ਦਿਆਂਗੇ। ਰੰਗ ਕਰਾ ਕੇ ਵਧੀਆ ਬਣ ਜੂਗੀ, ਕਿਤੋਂ ਜਰੀ ਨਹੀਂ ਹੈਗੀ, ਸਾਫ਼ ਹੈਗੀ। ਤੇ ਹੁਣ ਰਾਜਾ ਇਹਨੂੰ ਬੰਨੀ ਜਾਂਦਾ ਹੈਗਾ, ਬੰਨ ਕੇ ਫਿਰ ਇਹ ਤੋਂ ਬਾਅਦ ਚੱਲਦੇ ਆਂਗੇ। ਮਜ਼ਬੂਤ ਕਰਕੇ ਬੰਨ੍ਹਤੀ ਤਾਂ ਕਿ ਰਾਹ 'ਚ ਇਹ ਕਿਤੇ ਖਿੰਡ ਨਾ ਜਾਵੇ। ਇਹਦੀ ਫੱਟੀ ਕਿੱਥੇ ਹੈਗੀ ਮਗਰਲੀ? ਨਾਲ ਹੀ ਲਾਤੀ ਹੱਕੀ ਬਸ ਹੁਣ। धीमी धीमी रेस पे घर पे पहुंच चुके हैं, ਪਹੁੰਚ ਹੀ ਗਏ ਹੌਲੀ ਹੌਲੀ, ਸਮਾਨ ਬਚਾਉਂਦੇ ਬਚਾਉਂਦੇ। ਲੈ ਵੀ ਬਾਕੀ ਸਮਾਨ ਘਰੇ ਲਾ ਕੇ ਕੱਲੀ ਪੌੜੀਆਂ ਵਾਲੀ ਗ੍ਰਿਲ ਮੋੜ ਲਿਆਂਦੀ, ਕਿਉਂਕਿ ਇਹਨੂੰ ਰੰਗ ਕਰਾਉਣਾ ਸੀਗਾ। ਹੁਣ ਜਦੋਂ ਲਾਵਾਂਗੇ ਤਾਂ ਇਹਨੂੰ ਰੰਗ ਕਰਾ ਕੇ ਲਾ ਦਿਆਂਗੇ। ਨਾਲ ਕੇਰਾਂ ਫਿੱਟ ਕਰਕੇ ਦੇਖ ਲਈ ਸੀਗੀ, ਨਾਲ ਵਧੀਆ ਫਿੱਟ ਆ ਗਈ ਪੌੜੀਆਂ ਦੇ।
ਮਿਸਤਰੀ ਆਪ ਹੈ ਨਹੀਂ ਸੀਗਾ, ਕਿਸੇ ਦੇ ਘਰੇ ਕੰਮ ਕਰਦਾ, ਤੇ ਮੈਂ ਗ੍ਰਿਲ ਚੱਕ ਕੇ ਅੰਦਰ ਰੱਖਤੀ ਕੇਰਾਂ ਇੱਥੇ ਸਾਂਭਤੀ ਤੇ ਮਿਸਤਰੀ ਨੂੰ ਫੋਨ ਕਰਤਾ। ਉਹ ਕਹਿੰਦਾ ਜੇ ਸਵੇਰੇ ਟਾਈਮ ਲੱਗਿਆ ਤਾਂ ਸਵੇਰੇ ਕਰ ਦਿਆਂਗੇ, ਨਹੀਂ ਫਿਰ ਜੇ ਪਰਸੋਂ ਨੂੰ ਟਾਈਮ ਲੱਗਿਆ ਪਰਸੋਂ ਨੂੰ ਇਹਦੇ ਉੱਤੇ ਰੇਗਮਾਰ ਲਾ ਕੇ ਸਾਰੇ ਤੇ ਰੰਗ ਕਰਕੇ ਤੇ ਤੁਹਾਨੂੰ ਦੇ ਦਿਆਂਗੇ, ਕਿਉਂਕਿ ਦੋ ਰੰਗ ਕਰਨੇ ਨੇ, ਇੱਕ ਸਿਲਵਰ ਤੇ ਇੱਕ ਬਲੈਕ। ਉਹ ਉਹਨੂੰ ਦੱਸਤਾ ਸੀ ਮਿਸਤਰੀ ਨੂੰ। ਅੱਜ ਤਾਂ ਸਾਰਾ ਦਿਨ ਘਰ ਤੋਂ ਬਾਹਰ ਤੁਰੇ ਫਿਰਦੇ ਹੀ ਲੰਘ ਗਿਆ। ਜਿਹੜਾ ਸਮਾਨ ਮਿਸਤਰੀ ਨੇ ਮੰਗਾਇਆ ਸੀਗਾ ਉਹ ਲੈ ਕੇ ਆਉਣਾ ਸੀਗਾ, ਜਿਵੇਂ ਪੌੜੀਆਂ ਵਾਸਤੇ ਰੇਲਿੰਗ ਹੋ ਗਈ, ਵਿੰਡੋ ਹੋ ਗਈ ਤੇ ਨਾਲ ਪੈਪ ਜਿਹੜਾ ਮਮਟੀ ਵਾਸਤੇ। ਤੇ ਦੂਜੇ ਮਿਸਤਰੀ ਨਾਲ ਅੱਜ ਗੱਲ ਹੋਈ ਸੀ, ਉਹ ਕਹਿੰਦੇ ਅਸੀਂ ਕੱਲ੍ਹ ਨੂੰ ਆਵਾਂਗੇ, ਜਿਹੜਾ ਘੋਲੂਆ ਵਗੈਰਾ ਪਾਉਣ ਵਾਲਾ ਰਹਿੰਦਾ ਹੈਗਾ ਉਹ ਅੱਜ ਕੱਲ੍ਹ ਨੂੰ ਆ ਕੇ ਅਸੀਂ ਪਾ ਜਾਂਗੇ। ਜਿਹੜਾ ਕੋਈ ਹੋਰ ਮਾੜਾ ਮੋਟਾ ਕੰਮ ਉਹਨਾਂ ਦਾ ਪੈਂਡਿੰਗ ਪਿਆ ਹੈਗਾ, ਕੱਲ੍ਹ ਨੂੰ ਆ ਕੇ ਉਹ ਫਾਈਨਲ ਕਰਨ ਦੀ ਕੋਸ਼ਿਸ਼ ਕਰਨਗੇ। ਬਾਕੀ ਦੇਖਦੇ ਆਂਗੇ ਸਵੇਰੇ ਕੰਮ ਦੀ ਕੀ ਵਿਉਂਤਬੰਦੀ ਬਣਦੀ ਆ। ਕਰਦੇ ਆਂ ਫਿਰ ਇਹਦੇ ਨਾਲ ਹੀ ਵੀਡੀਓ ਦੀ ਸਮਾਪਤੀ। ਮਿਲਦੇ ਆਂ ਤੁਹਾਨੂੰ ਇੱਕ ਹੋਰ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਇੱਥੇ ਤੱਕ ਸਾਡੇ ਨਾਲ ਜੁੜੇ ਰਹਿਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।